ਸਟਰੀਟ ਦਾ ਰੈਨੋਵੇਸ਼ਨ ਦਾ, ਇਹਦੀ ਰੈਟਰੋਫਿਟਿੰਗ ਦਾ ਇੱਥੇ ਜੋ ਉਪਰਾਲਾ ਸ਼ੁਰੂ ਕੀਤਾ ਗਿਆ ਸੀ ਦਾਸ ਵੱਲੋਂ, ਅੱਜ ਉਹ ਰਸਮੀ ਤੌਰ ਤੇ ਪੂਰਾ ਹੋਇਆ ਤੇ ਹੁਣੇ ਸਿੰਘ ਸਾਹਿਬ ਅਰਦਾਸ ਕਰਨਗੇ। ਇੱਥੋਂ ਦੇ ਜਿੰਨੀਆਂ ਵੀ ਟਾਈਲਾਂ ਹੈ ਸਾਰੀਆਂ, ਉੱਥੋਂ ਮਹਾਰਾਜਾ ਰਣਜੀਤ ਸਿੰਘ ਸਟੈਚੂ ਤੋਂ ਲੈ ਕੇ ਇੱਥੋਂ ਤੱਕ ਉਹਦੀ ਪਾਲਿਸ਼ਿੰਗ ਹੋਈ ਹੈ। ਸਾਰਾ ਇਹ ਹੈਰੀਟੇਜ ਸਟਰੀਟ ਦੁਬਾਰਾ ਪੇਂਟ ਕਰਾਈ ਗਈ ਹੈ। 50 ਲੱਖ ਦੀ ਇੱਕੋ ਮਸ਼ੀਨ ਹੈ, ਉਹ ਇੱਥੇ ਲਗਾਤਾਰ ਹੈਰੀਟੇਜ ਸਟਰੀਟ ਵਿੱਚ ਆਟੋਮੈਟਿਕ ਸਫਾਈ ਦੀ ਮਸ਼ੀਨ ਮੁਹੱਈਆ ਕਰਾਈ ਗਈ ਹੈ। 8 ਗੋਲਫ ਕੋਰਸ, ਬਾਕੀ ਜਿਹੜਾ ਲਾਈਟਾਂ ਵਧਾਈਆਂ ਗਈਆਂ, ਲਾਈਟਾਂ ਪਾਈਆਂ ਗਈਆਂ, ਫਾਊਂਟੇਨ ਕਮ ਦੋ ਸਟੈਚੂ ਜੋ ਆਪਣਾ ਸਾਡੇ ਜਰਨੈਲ ਹੋਏ ਨੇ ਹਰੀ ਸਿੰਘ ਨਲਵਾ ਤੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦਾ ਵੀ ਅੱਜ ਰਸਮੀ ਤੌਰ ਤੇ ਅਨਵੀਲਿੰਗ ਹੋ ਰਹੀ ਹੈ। ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਆਸ਼ੀਰਵਾਦ ਸਦਕਾ ਜੋ 2.5 ਸਾਲ ਪਹਿਲੇ ਅਸੀਂ ਇਹ ਜੋ ਹੈਰੀਟੇਜ ਸਟਰੀਟ ਦਾ ਰੈਨੋਵੇਸ਼ਨ ਦਾ, ਇਹਦੀ ਰੈਟਰੋਫਿਟਿੰਗ ਦਾ ਇੱਥੇ ਜੋ ਉਪਰਾਲਾ ਸ਼ੁਰੂ ਕੀਤਾ ਗਿਆ ਸੀ ਦਾਸ ਵੱਲੋਂ, ਅੱਜ ਉਹ ਰਸਮੀ ਤੌਰ ਤੇ ਪੂਰਾ ਹੋਇਆ ਤੇ ਹੁਣੇ ਸਿੰਘ ਸਾਹਿਬ ਅਰਦਾਸ ਕਰਨਗੇ। ਇੱਥੋਂ ਦੇ ਜਿੰਨੀਆਂ ਵੀ ਟਾਈਲਾਂ ਹੈ ਸਾਰੀਆਂ, ਉੱਥੋਂ ਮਹਾਰਾਜਾ ਰਣਜੀਤ ਸਿੰਘ ਸਟੈਚੂ ਤੋਂ ਲੈ ਕੇ ਇੱਥੋਂ ਤੱਕ ਉਹਦੀ ਪਾਲਿਸ਼ਿੰਗ ਹੋਈ ਹੈ। ਸਾਰਾ ਇਹ ਹੈਰੀਟੇਜ ਸਟਰੀਟ ਦੁਬਾਰਾ ਪੇਂਟ ਕਰਾਈ ਗਈ ਹੈ। ਸਾਰਾ ਇਹ ਜਿਹੜਾ ਮੀਨਾਕਾਰੀ ਆਰਟਿਸਟਿਕ ਵਰਕ ਹੈ, ਉਹ ਦੁਬਾਰਾ ਕਰਾਇਆ ਗਿਆ ਹੈ। ਔਰ ਸਫਾਈ ਦੀ ਬੜੀ ਲੋੜ ਸੀ। ਤੁਸੀਂ ਦੇਖਿਆ ਕਿ ਸਫਾਈ ਦੀਆਂ ਵੱਡੀ ਮਸ਼ੀਨ ਜਿਹੜੀ 50 ਲੱਖ ਦੀ ਇੱਕੋ ਮਸ਼ੀਨ ਹੈ, ਉਹ ਇੱਥੇ ਲਗਾਤਾਰ ਹੈਰੀਟੇਜ ਸਟਰੀਟ ਵਿੱਚ ਆਟੋਮੈਟਿਕ ਸਫਾਈ ਦੀ ਮਸ਼ੀਨ ਮੁਹੱਈਆ ਕਰਾਈ ਗਈ ਹੈ। 8 ਗੋਲਫ ਕੋਰਸ, ਬਾਕੀ ਜਿਹੜਾ ਲਾਈਟਾਂ ਵਧਾਈਆਂ ਗਈਆਂ, ਲਾਈਟਾਂ ਪਾਈਆਂ ਗਈਆਂ, ਫਾਊਂਟੇਨ ਕਮ ਦੋ ਸਟੈਚੂ ਜੋ ਆਪਣਾ ਸਾਡੇ ਜਰਨੈਲ ਹੋਏ ਨੇ ਹਰੀ ਸਿੰਘ ਨਲਵਾ ਤੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦਾ ਵੀ ਅੱਜ ਰਸਮੀ ਤੌਰ ਤੇ ਅਨਵੀਲਿੰਗ ਹੋ ਰਹੀ ਹੈ। ਤੇ ਨਾਲ ਹੀ ਇੱਥੇ ਜਿਹੜੇ ਡਸਟਬਿਨ ਵੀ ਮੁਹੱਈਆ ਕਰਾਏ ਗਏ ਹੈ। ਹੋਰ ਸਾਰੇ ਇਹਨੂੰ ਅਪਗ੍ਰੇਡ ਕਰਨ ਲਈ, ਤਾਂ ਕਿ ਸਾਡਾ ਇਹ ਵੀ ਕੋਈ ਵੀ ਵੀਆਈਪੀ ਜਿਹੜਾ ਹੈ ਉਧਰੋਂ ਗਲੀ ਥਾਣੀ ਨਾ ਆਏ, ਉਹ ਇਧਰੋਂ ਆਏ। ਇਧਰੋਂ ਗੋਲਫ ਕਾਰਟਾਂ ਵੀ ਜਿਹੜਾ ਉਹ ਸਾਰੇ ਕਮਿਸ਼ਨਰ ਦੇ ਨਾਲ, ਮਿਊਨਿਸਪਲ ਕਮਿਸ਼ਨਰ ਨਾਲ ਮਿਲ ਕੇ ਜਿਹੜੇ ਭੂਰੀ ਵਾਲੇ ਬਾਬਾ ਜੀ ਹੈ, ਉਹਨਾਂ ਨੂੰ ਹੈਂਡਓਵਰ ਕੀਤੀਆਂ ਜਾ ਰਹੀਆਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ ਵੀ ਪੁੱਜ ਰਹੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਫਾਈ ਦੀਆਂ ਮਸ਼ੀਨਾਂ, ਗੋਲਫ ਕਾਰਟਾਂ, ਇਹ ਸਾਰਾ ਜਿਹੜਾ ਪ੍ਰਬੰਧ ਹੈ, ਇਹ ਤੁਸੀਂ ਦੇਖ ਰਹੇ ਹੋ ਸਪੀਕਰ, ਸਕਰੀਨਾਂ, ਇੱਥੇ ਕੀਰਤਨ ਦਾ ਵੀ ਪ੍ਰਵਾਹ ਚੱਲੇਗਾ ਨਿਰਵੈ, ਬਹੁਤ ਕੁਝ ਇਹਦੇ 'ਚ ਕੀਤਾ ਗਿਆ ਤਾਂ ਕਿ ਸੰਗਤ ਦਾ ਇਹ ਜਦੋਂ ਵੀ ਉੱਥੋਂ ਹੀ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਟੈਚੂ ਤੋਂ ਆ ਕੇ ਜਲਿਆਂ ਵਾਲੇ ਬਾਗ ਤੇ ਇੱਧਰ, ਉਦੋਂ ਹੀ ਉਹਨੂੰ ਫੀਲਿੰਗ ਆਏ ਕਿ ਵੀ ਦਰਬਾਰ ਸਾਹਿਬ 'ਚ ਅਸੀਂ ਜਾ ਰਹੇ ਹਾਂ ਨਤਮਸਤਕ ਹੋਣ। ਇੱਕ ਪਵਿੱਤਰਤਾ ਦੀ ਭਾਵਨਾ। ਠੀਕ ਹੈ, ਦੁਕਾਨਾਂ ਦੁਕਾਨਾਂ ਹੈ, ਦੁਕਾਨਦਾਰਾਂ ਨੇ ਵੀ ਬੜਾ ਸਹਿਯੋਗ ਕੀਤਾ ਸਾਡੇ ਨਾਲ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਆ ਦੁਕਾਨਾਂ ਤੱਕ ਹੀ ਆਪਣਾ, ਕੋਈ ਹੌਕਰ ਸੀ, ਕਿਸੇ ਨੇ ਬਾਹਰ ਕੱਪੜੇ ਟੰਗੇ ਸੀ, ਉਹਨਾਂ ਨੇ ਵੀ ਆਪਣਾ ਮੰਨਿਆ ਵੀ ਆਪਾਂ ਇਸ ਚੀਜ਼ ਦੀ ਸੁੰਦਰਤਾ ਨੂੰ, ਇਸ ਚੀਜ਼ ਦੀ ਪਵਿੱਤਰਤਾ ਨੂੰ, ਇਸ ਚੀਜ਼ ਦੇ ਅਕੀਦੇ ਨੂੰ, ਤਾਂ ਕਿ ਸੰਗਤ ਜਿਹੜੀ ਸ਼ਰਧਾ ਨਾਲ ਆ ਰਹੀ ਉਹ ਜ਼ਰੂਰ ਆਪਣਾ ਕੁਝ ਖਰੀਦੇ, ਕੁਝ ਆਪਣਾ ਚਾਹ ਪਾਣੀ ਪੀਵੇ, ਪਰ ਇੱਕ ਅਦਬ ਔਰ ਡਿਸਪਲਿਨ ਨਾਲ। ਤੇ ਉਮੀਦ ਹੈ ਕਿ ਇਹ ਸਾਰਾ ਜਿਹੜਾ ਸਫਾਈ ਦਾ, ਔਰ ਇੱਥੇ 250 ਫਰੈਸ਼ ਦਰਖਤ ਲਾਏ ਗਏ ਨੇ, ਬਹੁਤ ਕੰਮ ਕੀਤਾ ਗਿਆ ਹੈ ਤੇ ਉਮੀਦ ਹੈ ਕਿ ਅੱਜ ਉਹਦੇ ਅਰਦਾਸ ਕਰਨ ਤੋਂ ਬਾਅਦ ਇਹ ਇੱਦਾਂ ਐਸਜੀਪੀਸੀ ਦੇ ਸਹਿਯੋਗ ਨਾਲ ਭੂਰੀ ਵਾਲੇ ਬਾਬਾ ਜੀ ਔਰ ਭਾਈ ਗੁਰਇਕਬਾਲ ਸਿੰਘ ਜੀ ਦੇ ਸਾਰੇ ਸੰਸਥਾਵਾਂ ਪਹੁੰਚੀਆਂ, ਯੂਨਾਈਟਿਡ ਸਿੱਖ ਵੀ, ਮੇਅਰ ਸਾਹਿਬ ਦੇ ਖਾਸ ਕਰਕੇ ਸਹਿਯੋਗ ਦਿੱਤਾ ਹੈ ਤੇ ਸਪੀਕਰ ਸਾਹਿਬ ਆ ਰਹੇ ਨੇ ਹੁਣੇ, ਤੇ ਉਹ ਅਸੀਂ ਇਹਦਾ ਅੱਜ ਰਸਮੀ ਤੌਰ ਤੇ ਉਦਘਾਟਨ ਕਰ ਰਹੇ ਹਾਂ।
ਸਾਹਨੀ ਸਾਹਿਬ, ਕਿੰਨੀ ਲਾਗਤ ਹੈ ਕੁੱਲ ਜਿਹੜੀ ਹੈ?
ਇਹਦੇ 'ਚ ਤਕਰੀਬਨ 3 ਕਰੋੜ ਰੁਪਏ, ਕੋਈ 2 ਕਰੋੜ 90 ਕੁ ਲੱਖ ਰੁਪਏ ਦੀ ਟੋਟਲ ਲਾਗਤ ਆਈ ਹੈ, ਪਰ ਲਾਗਤ ਦੇ ਨਾਲੋਂ ਜਿਹੜੀ ਮਿਹਨਤ ਹੋਈ ਹੈ, ਉਹ ਇਹ ਬੜੀ ਲੋੜ ਸੀ। ਦੇਖੋ ਹੁਣ ਚਮਕ ਰਹੀਆਂ ਸਾਰੀਆਂ ਬਿਲਡਿੰਗਾਂ। ਮੈਂ ਸਾਰੇ ਮੀਡੀਆ ਨੂੰ ਕਹਾਂਗਾ ਕਿ ਜ਼ਰੂਰ ਜਿਹੜੀਆਂ ਸਫਾਈ ਦੀਆਂ ਮਸ਼ੀਨਾਂ, ਗੋਲਫ ਕਾਰਟਾਂ, ਪੇੜ ਪੌਦੇ, ਜੋ ਲਾਈਟਾਂ, ਇਹਨੂੰ ਪੂਰਾ ਵਧੀਆ ਕਰਾਇਆ ਗਿਆ। ਔਰ ਮੈਂ ਉਮੀਦ ਕਰਦਾ ਕਿ ਜਿਹੜਾ ਵੀ ਵੀਆਈਪੀ ਹੈ ਹੁਣ ਇੱਧਰੋਂ ਆਏਗਾ। ਅਸੀਂ ਮੇਰੇ ਖਿਆਲ 6 ਗੋਲਫ, 7 ਗੋਲਫ ਕਾਰਟਾਂ ਵੀ ਲਵਾਤੀਆਂ ਅੱਜ ਤੋਂ। ਜਿਹੜਾ ਵੀ ਕੋਈ ਨਹੀਂ ਚੱਲ ਸਕਦਾ, ਉਹ ਫ੍ਰੀ ਆਫ ਚਾਰਜ ਉਹ ਬਾਬਾ ਜੀ ਚਲਾਣਗੇ ਔਰ ਨਾਲ ਸਾਡੇ ਕਮਿਸ਼ਨਰ ਸਾਹਿਬ। ਉਹ ਸਾਰਾ ਆਪਾਂ ਸਫਾਈ ਵੀ ਰੱਖੀਏ ਔਰ ਗੰਦ ਨਾ ਪੈਣ ਦਈਏ ਔਰ ਇਦਾਂ ਹੀ ਗੁਰਬਾਣੀ ਦਾ ਕੀਰਤਨ ਨਿਰਵਿਘਨ ਚੱਲੇ। ਜਦੋਂ ਵੀ ਆਪਾਂ ਉੱਥੋਂ ਐਂਟਰ ਕਰੀਏ ਧਰਮ ਸਿੰਘ ਮਾਰਕੀਟ ਤੋਂ, ਉਤੋਂ ਹੀ ਲੱਗੇ ਕਿ ਵੀ ਅਸੀਂ ਦਰਬਾਰ ਸਾਹਿਬ ਨਤਮਸਤਕ ਹੋਣ ਜਾ ਰਹੇ ਹਾਂ।
ਸਾਹਨੀ ਸਾਹਿਬ, ਇੱਕ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਜੀ।
ਅਸੀਂ ਨਿਤਿਨ ਗਡਕਰੀ ਜੀ ਨੂੰ ਵੀ ਮੈਂ ਮਿਲਿਆ, ਉਹਨਾਂ ਨੇ ਵਾਅਦਾ ਕੀਤਾ, ਉਹ ਕਹਿੰਦੇ ਮੈਂ ਤੇ ਪ੍ਰਪੋਜ਼ਲ ਦੀ ਵੇਟ ਕਰ ਰਿਹਾ। ਅਸੀਂ ਪਾਰਕਿੰਗ ਦੇ ਨਾਲ ਨਾਲ ਕਿਹਾ ਕਿ ਕੋਈ ਮਾਸ ਰੈਪਿਡ ਸਿਸਟਮ ਜੀਟੀ ਰੋਡ ਤੋਂ ਇੱਥੇ ਤੱਕ ਦੇ ਦਿਓ, ਉਹ ਤਿਆਰ ਨੇ। ਹੁਣ ਅਸੀਂ punjab ਸਰਕਾਰ ਨਾਲ ਗੱਲ ਕਰ ਰਹੇ ਹਾਂ, ਇੱਥੇ ਕਮਿਸ਼ਨਰ ਸਾਹਿਬ ਵੀ ਪ੍ਰਪੋਜ਼ਲ ਬਣਾ ਰਹੇ, ਮੇਅਰ ਸਾਹਿਬ ਵੀ, ਕਿ ਆਪਾਂ ਉੱਥੋਂ ਕੋਈ ਐਮਆਰਟੀ ਜੀਟੀ ਰੋਡ ਤੋਂ ਜਿਹੜੀ ਪਾਰਕਿੰਗ ਹੈ ਇੱਥੇ, ਉਹ ਉੱਥੋਂ ਇੱਥੇ ਤੱਕ ਕੋਈ ਮੋਨੋ ਰੇਲ ਟਾਈਪ, ਉਹ ਗਡਕਰੀ ਜੀ ਬਿਲਕੁਲ ਤਿਆਰ ਨੇ ਉਹ ਉਹਦੇ ਫੰਡਿੰਗ ਕਰਨ ਲਈ, ਅਸੀਂ ਉਹਦੇ 'ਚ ਤਤਪਰ ਹੈਗੇ।
ਸਾਹਨੀ ਸਾਹਿਬ, ਸੁੰਦਰਤਾ ਲਈ ਕਰੋੜਾਂ ਰੁਪਏ ਲਗਾਏ ਗਏ ਨੇ, ਸਿੱਖ ਯੋਧੇ ਬੁੱਤ ਲਗਾਏ ਗਏ ਨੇ, ਪਰ ਗੁਰਬਾਣੀ ਦਾ ਪ੍ਰਵਾਹ ਵੀ ਚੱਲਦਾ ਹੈ। ਪਰ ਦੇਖਣ ਚ ਆਇਆ ਕਿ ਇੱਕ ਫੋਟੋਗ੍ਰਾਫਰ ਨੇ ਇੱਥੇ ਫੋਟੋ ਸ਼ੂਟ ਕਰਦੇ ਨੇ, ਅਲੱਗ-ਅਲੱਗ ਪੋਜ਼
ਨਹੀਂ, ਨਹੀਂ, ਉਹ ਅਸੀਂ ਇੱਥੇ ਪੁਲਿਸ, ਇੱਥੇ ਸਾਡੇ ਵਲੰਟੀਅਰ ਵੀ ਰਹਿਣਗੇ ਔਰ ਕੋਈ ਵੀ ਫੋਟੋ ਸ਼ੂਟ ਨਹੀਂ ਹੋਏਗਾ।
ਸ਼ੂਟ ਵੀ ਚੱਲਦਾ।
ਇੱਕ ਧਾਰਮਿਕ ਜਗ੍ਹਾ ਹੈ। ਦੇਖੋ, ਆਪਾਂ ਸੰਗਤ ਨੂੰ ਬੇਨਤੀ ਕਰ ਸਕਦੇ ਹਾਂ, ਬਾਕੀ ਅਸੀਂ ਪੰਜਾਬ ਟੂਰਿਜ਼ਮ ਨੂੰ ਵੀ ਬੇਨਤੀ ਕੀਤੀ ਹੈ ਔਰ ਸੰਧਵਾਂ ਸਾਹਿਬ, ਸਾਡੇ ਸਪੀਕਰ ਸਾਹਿਬ ਹੁਣ ਆ ਗਏ ਨੇ, ਜਿਹੜੇ ਰਸਮੀ ਤੌਰ ਤੇ ਇਹਦਾ ਉਦਘਾਟਨ ਕਰਨਗੇ। ਇੱਥੇ ਕੋਈ ਫੋਟੋ ਸ਼ੂਟ ਇਹਦੀ ਅਸੀਂ ਜਿਹੜੀ ਧਾਰਮਿਕਤਾ ਹੈ, ਜੋ ਅਦਬ ਹੈ, ਜੋ ਮਰਿਆਦਾ ਹੈ, ਉਹ ਗੁਰਬਾਣੀ ਦਾ ਕੀਰਤਨ ਪ੍ਰਵਾਹ ਚੱਲੇਗਾ।
ਸਾਡੇ ਸਾਹਿਬ, ਜਿਹੜੀਆਂ ਗੱਡੀਆਂ ਦਾ ਰੂਟ ਕੀ ਰਹੇਗਾ, ਕਿੰਨੇ ਰੂਟ 'ਚ ਚੱਲਣਗੀਆਂ ਜਿਹੜੀਆਂ?
ਇਹ ਸਫਾਈ ਦੀਆਂ ਮਸ਼ੀਨਾਂ, ਮੇਅਰ ਸਾਹਿਬ ਨੂੰ ਪਤਾ ਹੈ, ਧਰਮ ਸਿੰਘ ਮਾਰਕੀਟ ਤੋਂ ਅੰਦਰ ਅੰਦਰ ਹੀ ਇਹ ਸਫਾਈ ਦੀ ਜਿਹੜੀ ਵੱਡੀ ਆਟੋਮੈਟਿਕ ਮਸ਼ੀਨਾਂ ਹੈ, ਉਹ ਚੱਲਣਗੀਆਂ। ਗੋਲਫ ਕਾਰਟਾਂ ਪਾਰਕਿੰਗ ਤੋਂ ਲੈ ਕੇ ਇੱਥੋਂ ਤੱਕ ਫ੍ਰੀ ਆਫ ਚਾਰਜ ਸੱਤ ਗੋਲਫ ਕਾਰਟਾਂ ਉਹ ਚੱਲਣਗੀਆਂ। ਬਾਕੀ ਤੁਹਾਨੂੰ ਸਾਰਾ ਮੈਂ ਵੇਰਵਾ ਦਿੱਤਾ, ਪੇਂਟ, ਪਾਲਿਸ਼, ਟਾਈਲਾਂ ਦਾ ਤਕਰੀਬਨ 2.5, 2.75 ਸਾਲ ਲੱਗੇ ਹੈ। ਮੈਂ ਡੀਸੀ ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ, ਸਾਰੇ ਕਾਰਪੋਰੇਸ਼ਨ ਦਾ ਔਰ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਖਾਸ ਕਰਕੇ ਜਿਹੜੇ ਸਾਡੇ ਦੁਕਾਨਦਾਰ ਵੀਰ ਭਰਾ ਹੈ, ਉਹਨਾਂ ਨੇ ਬੜਾ ਸਹਿਯੋਗ ਦਿੱਤਾ ਹੈ। ਆਪਣੇ ਅਦਬ ਦੇ ਵਿੱਚ ਰਹਿਣ, ਆਪਾਂ ਇਹ ਮਰਿਆਦਾ ਨੂੰ ਇਹ ਨਹੀਂ ਕਿ ਉਹ ਫੜੀਆਂ ਤੇ ਉਹ ਵਿੱਚ, ਆਪਾਂ ਇਹਨੂੰ ਬਿਲਕੁਲ ਕੋਰੀਡੋਰ ਨੂੰ ਮਰਿਆਦਾ ਨਾਲ ਰੱਖੀਏ।
ਜੀ ਸੰਧਵਾਂ
ਸਾਹਿਬ, ਅੱਜ ਆਏ ਹੋ, ਕੀ ਕਹਿਣਾ ਚਾਹੋਗੇ ਜੀ?